ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਨਾਮ ਆਪਣਾ ਸੰਬੋਧਨ ਕੀਤਾ ਔਰ ਪ੍ਰਧਾਨ ਮੰਤਰੀ ਦੇ ਇਸ ਭਾਸ਼ਣ ਦੀਆਂ ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਰਹੀਆਂ, ਇਸ ਵੇਲੇ ਉਹਨਾਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਲਗਭਗ ਬਾਈ ਮਿੰਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਭਾਸ਼ਣ ਰਿਹਾ ਔਰ ਨਰਿੰਦਰ ਮੋਦੀ ਨੇ ਆਪਣੇ ਭਾਸ਼ਣ ਦੇ ਵਿੱਚ ਸਪਸ਼ਟ ਸੰਕੇਤ ਦਿੱਤੇ ਨੇ ਕਿ ਪਾਕਿਸਤਾਨ ਦੇ ਖਿਲਾਫ, ਅੱਤਵਾਦ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਹੈ ਉਹ ਸਿਰਫ ਸਸਪੈਂਡ ਕੀਤੀ ਗਈ ਹੈ, ਸਥਗਿਤ ਕੀਤੀ ਗਈ ਹੈ, ਖਤਮ ਨਹੀਂ ਕੀਤੀ ਗਈ। ਪਾਕਿਸਤਾਨ ਨੂੰ ਬਹੁਤ ਸਖਤ ਤਾੜਨਾ ਕਰਦੇ ਹੋਏ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਅਸੀਂ ਵੇਖਾਂਗੇ ਕਿ ਆਉਂਦੇ ਦਿਨਾਂ ਦੇ ਵਿੱਚ ਪਾਕਿਸਤਾਨ ਕਸੌਟੀ ਤੇ ਖਰਾ ਉਤਰਦਾ ਹੈ ਜਾਂ ਨਹੀਂ। ਉਹਨਾਂ ਦੇ ਕਹਿਣ ਦਾ ਭਾਵ ਸਾਫ਼ ਤੌਰ ਤੇ ਸੀ ਕਿ ਅਸੀਂ ਪਾਕਿਸਤਾਨ ਦਾ ਰਵੱਈਆ ਵੇਖਾਂਗੇ। ਜਿਹੜੀ ਸੀਜ਼ ਫਾਇਰ ਦੀ ਗੱਲ ਸੀ ਉਹਦੇ ਤੇ ਵੀ ਮੈਂ ਆਉਣਾ, ਪਰ ਜਿਹੜੀ ਮਹੱਤਵਪੂਰਨ ਗੱਲ ਰਹੀ, ਜਿਸ ਤਰ੍ਹਾਂ ਨਾਲ ਡੋਨਲਡ ਟਰੰਪ ਨੇ ਟਵੀਟ ਕਰਕੇ ਇਹ ਐਲਾਨ ਕੀਤਾ ਸੀ ਪੂਰੀ ਦੁਨੀਆ ਦੇ ਵਿੱਚ ਕਿ ਸੀਜ਼ ਫਾਇਰ ਕਰਨ ਲਈ ਭਾਰਤ ਅਤੇ ਪਾਕਿਸਤਾਨ ਤਿਆਰ ਹੋ ਗਏ ਨੇ ਔਰ ਉਹਨਾਂ ਨੇ ਦੋਵੇਂ ਮੁਲਕਾਂ ਦਾ ਧੰਨਵਾਦ ਕੀਤਾ ਸੀ ਔਰ ਫਿਰ ਉਹਨਾਂ ਨੇ ਕਿਹਾ ਸੀ ਕਿ ਉਹ ਕਸ਼ਮੀਰ ਮਸਲਾ ਹੱਲ ਕਰਨ ਦੇ ਲਈ ਵਿਚੋਲਗੀ ਕਰਨ ਦੇ ਲਈ ਤਿਆਰ ਨੇ ਔਰ ਦੋਵੇਂ ਮੁਲਕਾਂ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਨਗੇ ਔਰ ਵਪਾਰ ਕਰਨਗੇ ਦੋਵੇਂ ਮੁਲਕਾਂ ਨਾਲ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਬਾਈ ਮਿੰਟ ਦੇ ਭਾਸ਼ਣ ਦੇ ਵਿੱਚ ਇੱਕ ਵਾਰ ਵੀ ਡੋਨਲਡ ਟਰੰਪ ਦਾ ਨਾਮ ਨਹੀਂ ਲਿਆ ਔਰ ਨਾ ਹੀ ਪ੍ਰਧਾਨ ਮੰਤਰੀ ਨੇ ਕਿਸੇ ਤਰ੍ਹਾਂ ਦਾ ਬਿਊਰਾ ਪੇਸ਼ ਕੀਤਾ ਹੈ ਕਿ ਪਾਕਿਸਤਾਨ ਦੇ ਨਾਲ ਜਿਹੜੀ ਸੀਜ਼ ਫਾਇਰ ਦੀ ਗੱਲ ਹੈ ਉਹ ਡੋਨਲਡ ਟਰੰਪ ਕਰਕੇ ਹੋਈ। ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹੀ ਕਿ ਪਾਕਿਸਤਾਨ ਤੇ ਜਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਸੀ, ਜਿਸ ਤਰ੍ਹਾਂ ਨਾਲ ਭਾਰਤੀ ਫੌਜ ਨੇ ਜਵਾਬੀ ਹਮਲੇ ਦੇ ਵਿੱਚ ਪਾਕਿਸਤਾਨ ਨੂੰ ਤਹਿਸ ਨਹਿਸ ਕੀਤਾ, ਉਸ ਤੋਂ ਬਾਅਦ ਪਾਕਿਸਤਾਨ ਵੱਖ-ਵੱਖ ਅੰਤਰਰਾਸ਼ਟਰੀ ਮੰਚਾਂ ਤੇ ਮਦਦ ਮੰਗ ਰਿਹਾ ਸੀ ਔਰ ਫਿਰ ਪਾਕਿਸਤਾਨ ਦੇ ਫੌਜੀ ਅਫਸਰ ਨੇ, Director General of Military Operation ਨੇ ਭਾਰਤ ਦੇ ਫੌਜ ਦੇ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ ਨੂੰ ਫੋਨ ਕੀਤਾ ਔਰ ਸੀਜ਼ ਫਾਇਰ ਦੀ ਮੰਗ ਕੀਤੀ ਕਿ ਅਸੀਂ ਹੁਣ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰਾਂਗੇ। ਸੋ ਉਸ ਤੋਂ ਬਾਅਦ ਹੀ ਭਾਰਤੀ ਫੌਜ ਜਾਂ ਭਾਰਤ ਸਰਕਾਰ ਇਸ ਗੱਲ ਲਈ ਮੰਨੀ। ਪਰ ਨਾਲ ਹੀ ਨਰਿੰਦਰ ਮੋਦੀ ਨੇ ਕਿਹਾ ਕਿ ਅਸੀਂ ਦੇਖਾਂਗੇ ਕਿ ਪਾਕਿਸਤਾਨ ਕਸੌਟੀ ਤੇ ਖਰਾ ਉਤਰਦਾ ਹੈ ਜਾਂ ਨਹੀਂ। ਔਰ ਕਈ ਵੱਡੀਆਂ ਗੱਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਬਾਈ ਮਿੰਟ ਦੇ ਭਾਸ਼ਣ ਦੇ ਵਿੱਚ ਕਹੀਆਂ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪਰਮਾਣੂ ਬਲੈਕਮੇਲ ਨਹੀਂ ਚੱਲੇਗਾ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਹਾਈ ਪਾਵਰ ਕਮੇਟੀ ਹੈ, ਜਿਹੜੀ ਕਮੇਟੀ ਜਿਹੜੇ ਪਰਮਾਣੂ ਹਥਿਆਰ ਨੇ ਪਾਕਿਸਤਾਨ ਦੇ, ਉਹਨਾਂ ਬਾਰੇ ਵੀ ਫੈਸਲੇ ਕਰਦੀ ਹੈ। ਇਹ ਚਰਚਾਵਾਂ ਸੀ ਕਿ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਉਸ ਕਮੇਟੀ ਦੀ ਬੈਠਕ ਪਿਛਲੇ ਸ਼ਨੀਵਾਰ ਨੂੰ ਬੁਲਾਈ ਹੈ ਔਰ ਇਸ ਤਰ੍ਹਾਂ ਦੇ ਬਿਆਨ ਵੀ ਡੋਨਲਡ ਟਰੰਪ ਦੇ ਆਏ ਕਿ ਉਹਨਾਂ ਨੇ ਦੋਹਾਂ ਮੁਲਕਾਂ ਦੇ ਵਿੱਚ ਪਰਮਾਣੂ ਯੁੱਧ ਟਾਲ ਦਿੱਤਾ। ਇਹ ਕੁਝ ਸਮਾਂ ਪਹਿਲਾਂ ਇੱਕ ਵੱਡਾ ਕੌਮੀ ਹਿੰਦੀ ਅਖਬਾਰ ਹੈ ਦੈਨਿਕ ਭਾਸਕਰ, ਉਹਦੇ ਵਿੱਚ ਵੀ ਇਹ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਕੁਝ ਸਮਾਂ ਪਹਿਲਾਂ ਨਸ਼ਰ ਕੀਤਾ ਗਿਆ ਕਿ ਡੋਨਲਡ ਟਰੰਪ ਦੇ ਮੁਤਾਬਕ ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਪਰਮਾਣੂ ਯੁੱਧ ਟਾਲ ਦਿੱਤਾ। ਔਰ ਨਰਿੰਦਰ ਮੋਦੀ ਦਾ ਇਹ ਬਿਆਨ ਕਿ ਪਰਮਾਣੂ ਬਲੈਕਮੇਲ ਨਹੀਂ ਚੱਲੇਗਾ, ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਿਆਨ ਹੈ ਭਾਰਤ ਦੇ ਪ੍ਰਧਾਨ ਮੰਤਰੀ ਦਾ, ਕਿਉਂਕਿ ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਇਸ ਤਰੀਕੇ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਸੀ ਜਿੱਥੇ ਪਾਕਿਸਤਾਨ ਦੇ ਕਈ ਮੰਤਰੀ ਪਰਮਾਣੂ ਹਥਿਆਰਾਂ ਦਾ ਜ਼ਿਕਰ ਕਰਦੇ ਸੀ। ਸੋ ਹਲੇ ਤੱਕ ਭਾਰਤ ਨੇ ਪਾਕਿਸਤਾਨ ਦੇ ਨਾਲ ਔਰ ਅੱਤਵਾਦੀਆਂ ਤੇ ਕਾਰਵਾਈ ਦੇ ਖਿਲਾਫ ਬਿਲਕੁਲ ਪਰਮਾਣੂ ਹਥਿਆਰਾਂ ਦਾ ਜ਼ਿਕਰ ਨਹੀਂ ਸੀ ਕੀਤਾ, ਪਰ ਪ੍ਰਧਾਨ ਮੰਤਰੀ ਨੇ ਇਹ ਸਾਫ਼ ਚੇਤਾਵਨੀ ਦੇ ਦਿੱਤੀ ਹੈ ਕਿ ਪਰਮਾਣੂ ਦੇ ਮਾਮਲੇ ਤੇ, ਪਰਮਾਣੂ ਹਥਿਆਰਾਂ ਦੇ ਮਸਲੇ ਤੇ ਕਿਸੇ ਤਰ੍ਹਾਂ ਦੀ ਬਲੈਕਮੇਲਿੰਗ ਨਹੀਂ ਚੱਲੇਗੀ। ਇਹ ਬਹੁਤ ਸਖਤ ਸੁਨੇਹਾ ਮੈਨੂੰ ਲੱਗਦਾ ਹੈ ਪਾਕਿਸਤਾਨ ਵੱਲ ਵੀ ਭਾਰਤ ਦੇ ਪ੍ਰਧਾਨ ਮੰਤਰੀ ਦੇ ਇਸ ਭਾਸ਼ਣ ਦੇ ਵਿੱਚੋਂ ਜਾਏਗਾ। ਔਰ ਜਿਹੜੀ ਵੱਡੀ ਗੱਲ ਪ੍ਰਧਾਨ ਮੰਤਰੀ ਨੇ ਕਹੀ, ਉਹ ਕਹਿੰਦੇ ਇੱਕ ਨਵਾਂ ਨਾਰਮਲ ਤੈਅ ਹੋ ਗਿਆ, ਮਤਲਬ ਹੁਣ ਜਦੋਂ ਵੀ ਭਾਰਤ ਦੇ ਉੱਤੇ ਕਿਸੇ ਤਰ੍ਹਾਂ ਦਾ ਅੱਤਵਾਦੀ ਹਮਲਾ ਹੋਏਗਾ ਤੇ ਇਹ ਭਾਰਤ ਦੀ ਨੀਤੀ ਹੋਏਗੀ ਔਰ ਭਾਰਤ ਇਸ ਤਰ੍ਹਾਂ ਨਾਲ, ਜਿਵੇਂ Operation Sindoor ਹੈ, ਇਸ ਤਰ੍ਹਾਂ ਨਾਲ ਭਾਰਤ ਜਵਾਬੀ ਕਾਰਵਾਈ ਕਰੇਗਾ, ਭਾਵੇਂ ਉਹ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਕਾਰਵਾਈ ਕਿਉਂ ਨਾ ਕਰਨੀ ਪਵੇ। ਇਸ ਤਰੀਕੇ ਦਾ ਉਹਨਾਂ ਦਾ ਇਸ਼ਾਰਾ ਤਾਂ ਪਾਕਿਸਤਾਨ ਵੱਲ ਹੀ ਸੀ, ਪਰ ਉਹਨਾਂ ਨੇ ਇਹ ਸਾਫ਼ ਸੁਨੇਹਾ ਦੇ ਦਿੱਤਾ ਕਿ ਭਾਰਤ ਦੀ ਜਿਹੜੀ ਕਾਰਵਾਈ ਸੀ ਉਹ ਪਹਿਲਗਾਮ ਹਮਲੇ ਦਾ ਬਦਲਾ ਸੀ, ਜਿਸ ਤਰ੍ਹਾਂ ਨਾਲ ਛੱਬੀ ਸੈਲਾਨੀਆਂ ਦਾ ਮਰਡਰ ਕੀਤਾ ਗਿਆ ਔਰ ਉਸ ਤੋਂ ਬਾਅਦ ਭਾਰਤ ਨੇ ਜਿਹੜੀ ਕਾਰਵਾਈ ਕੀਤੀ ਫੌਜੀ ਕਾਰਵਾਈ ਜਿਹੜੀ ਹੋਈ ਦਹਿਸ਼ਤਗਰਦੀ ਅੱਡਿਆਂ ਤੇ, ਸੋ ਪ੍ਰਧਾਨ ਮੰਤਰੀ ਕਹਿੰਦੇ ਪਾਕਿਸਤਾਨ ਦੀ ਫੌਜ ਜਾਂ ਪਾਕਿਸਤਾਨ ਨੂੰ ਉਸ ਪਾਸੇ ਕਾਰਵਾਈ ਕਰਨ ਦੀ ਜ਼ਰੂਰਤ ਸੀ, ਜਦਕਿ ਪਾਕਿਸਤਾਨ ਨੇ ਭਾਰਤ ਵਾਲੇ ਪਾਸੇ ਹਮਲਾ ਬੋਲਿਆ ਔਰ ਉਹਦਾ ਸਾਡੀਆਂ ਫੌਜਾਂ ਨੇ ਬੜੀ ਚੰਗੀ ਤਰ੍ਹਾਂ ਜਵਾਬ ਦਿੱਤਾ ਔਰ ਪ੍ਰਧਾਨ ਮੰਤਰੀ ਦੇ ਮੁਤਾਬਕ ਇੱਕ ਬਹੁਤ ਵੱਡੀ ਸਾਹਸਿਕ ਕਾਰਵਾਈ ਕੀਤੀ ਹੈ, ਜਿਹਦੇ ਨਾਲ ਪਾਕਿਸਤਾਨ ਅਲੱਗ ਥਲੱਗ ਪਿਆ ਔਰ ਪਾਕਿਸਤਾਨ ਦੇ ਵਿੱਚ ਵੱਡੀ ਬਰਬਾਦੀ ਪਾਕਿਸਤਾਨ ਨੂੰ ਝੱਲਣੀ ਪਈ। ਔਰ ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਅਗਰ ਪਾਕਿਸਤਾਨ ਅੱਤਵਾਦੀਆਂ ਨੂੰ ਸ਼ਹਿ ਦੇਣੀ ਬੰਦ ਨਹੀਂ ਕਰੇਗਾ ਤੇ ਇੱਕ ਦਿਨ ਪਾਕਿਸਤਾਨ ਤਬਾਹ ਹੋਏਗਾ, ਕਿਉਂਕਿ ਇਹ ਅੱਤਵਾਦੀ ਪਾਕਿਸਤਾਨ ਨੂੰ ਬਰਬਾਦ ਕਰ ਦੇਣਗੇ, ਤਬਾਹ ਕਰ ਦੇਣਗੇ। ਸੋ ਪ੍ਰਧਾਨ ਮੰਤਰੀ ਦਾ ਜਿਹੜਾ ਭਾਸ਼ਣ ਹੈ ਉਹ ਬਹੁਤ ਹੀ ਇਸ ਪੱਖੋਂ ਖਾਸ ਰਿਹਾ ਕਿ ਪ੍ਰਧਾਨ ਮੰਤਰੀ ਨੇ ਕੋਈ ਇਸ ਤਰ੍ਹਾਂ ਦਾ ਸੰਕੇਤ ਨਹੀਂ ਦਿੱਤਾ ਕਿ ਉਹ ਭਾਰਤ ਨਾਲ ਜੁੜੇ, ਪਾਕਿਸਤਾਨ ਦੇ ਨਾਲ ਸੀਜ਼ ਫਾਇਰ ਫਾਇਰ ਨਾਲ ਜੁੜੇ ਮਸਲੇ ਤੇ ਗੱਲਬਾਤ ਦੇ ਲਈ ਸਿੱਧੇ ਤੌਰ ਤੇ ਕਿਸੇ ਤੀਸਰੇ ਮੁਲਕ ਦੀ ਵਿਚੋਲਗੀ ਸਵੀਕਾਰ ਕਰਨਗੇ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ Terror ਔਰ Talk ਇਕੱਠੇ ਨਹੀਂ ਚੱਲ ਸਕਦੇ। ਇਹ ਬਹੁਤ ਪੁਰਾਣਾ ਪੁਰਾਣੀ ਨੀਤੀ ਹੈ ਭਾਰਤ ਸਰਕਾਰ ਦੀ। ਪ੍ਰਧਾਨ ਮੰਤਰੀ ਕਹਿੰਦੇ Terror ਔਰ Talk ਇਕੱਠੇ ਨਹੀਂ ਚੱਲਣਗੇ ਔਰ ਅਗਰ ਪਾਕਿਸਤਾਨ ਦੇ ਨਾਲ ਕਿਸੇ ਤਰ੍ਹਾਂ ਦੀ ਗੱਲ ਹੁੰਦੀ ਹੈ ਤੇ ਉਹ ਸਿਰਫ ਅੱਤਵਾਦ ਤੇ ਹੋਏਗੀ ਔਰ ਅਗਰ ਇਸ ਤੋਂ ਇਲਾਵਾ ਕੋਈ ਗੱਲ ਹੁੰਦੀ ਹੈ ਤੇ ਉਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਲੈਣ ਦੇ ਲਈ ਹੋਏਗੀ। ਇਸ ਤਰੀਕੇ ਦਾ ਭਾਰਤ ਦੇ ਪ੍ਰਧਾਨ ਮੰਤਰੀ ਨੇ ਰਵੱਈਆ ਰੱਖਿਆ ਕਿ ਜਾਂ ਤਾਂ ਗੱਲ ਅੱਤਵਾਦ ਤੇ ਹੋਏਗੀ ਜਾਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਤੇ ਹੋਏਗੀ। ਉਸ ਤੋਂ ਬਿਨਾਂ ਭਾਰਤ ਵਾਲਾ, ਭਾਰਤ ਦੇ ਹਿੱਸੇ ਵਾਲਾ ਜਿਹੜਾ ਕਸ਼ਮੀਰ ਹੈ, ਹਾਲਾਂਕਿ ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ ਉੱਨੀ ਸੌ ਅੜਤਾਲੀ ਦੇ ਵਿੱਚ ਉਸ ਹਿੱਸੇ ਤੇ ਪਾਕਿਸਤਾਨੀ ਫੌਜ ਨੇ ਜਾਂ ਪਾਕਿਸਤਾਨ ਨੇ ਆਪਣਾ ਕਬਜ਼ਾ ਜਮਾਇਆ ਸੀ, ਉਹ ਭਾਰਤ ਦੇ ਹਿੱਸੇ ਦਾ ਕਸ਼ਮੀਰ ਹੈ ਔਰ ਪਾਕਿਸਤਾਨ ਨੇ ਜਦੋਂ ਉਸ ਤੇ ਕਬਜ਼ਾ ਕੀਤਾ ਤੇ ਉਸ ਨੂੰ ਪੀਓਕੇ, ਪਾਕਿਸਤਾਨ ਆਕੂਪਾਈਡ ਕਸ਼ਮੀਰ ਕਿਹਾ ਜਾਣ ਲੱਗਿਆ। ਸੋ ਪ੍ਰਧਾਨ ਮੰਤਰੀ ਨੇ ਆਪਣੇ ਸਖਤ ਤੇਵਰ ਦਿਖਾ ਦਿੱਤੇ ਨੇ ਔਰ ਵਿਰੋਧੀ ਧਿਰਾਂ ਦੇ ਜਿਹੜੇ ਲਗਾਤਾਰ ਹਮਲੇ ਹੋ ਰਹੇ ਸੀ ਪ੍ਰਧਾਨ ਮੰਤਰੀ ਤੇ ਕਿ ਉਹ ਪਾਰਲੀਮੈਂਟ ਦਾ ਸੈਸ਼ਨ ਬੁਲਾਉਣ, Operation Sindoor ਦੇ ਉੱਤੇ ਖੁੱਲ੍ਹ ਕੇ ਚਰਚਾ ਕਰਨ, ਪਾਕਿਸਤਾਨ ਦੇ ਨਾਲ ਜਿਹੜਾ ਸੀਜ਼ ਫਾਇਰ ਹੈ ਉਹਦਾ ਆਧਾਰ ਕੀ ਹੈ ਉਹਦੇ ਤੇ ਗੱਲ ਕਰਨ ਔਰ ਡੋਨਲਡ ਟਰੰਪ ਦੇ ਸੀਜ਼ ਫਾਇਰ ਦੇ ਐਲਾਨ ਦੇ ਉੱਤੇ ਸਰਕਾਰ ਦਾ ਪੱਖ ਰੱਖਣ। ਸੋ ਮੈਨੂੰ ਲੱਗਦਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੱਲਾਂ ਤਿੰਨੇ ਕਰਤੀਆਂ, ਪਰ ਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਵੀ ਫੈਸਲਾ ਹੋਇਆ, ਜਦੋਂ ਪਾਕਿਸਤਾਨ ਦੀ ਫੌਜ ਨੇ ਭਾਰਤ ਦੀ ਫੌਜ ਨੂੰ ਫੋਨ ਕਰਕੇ ਇਹ ਭਰੋਸਾ ਦਵਾਇਆ ਕਿ ਅਸੀਂ ਨਹੀਂ ਅੱਗੇ ਕੁਝ ਕਰਨਾ ਚਾਹੁੰਦੇ, ਅਸੀਂ ਸੀਜ਼ ਫਾਇਰ ਕਰਨਾ ਚਾਹੁੰਦੇ ਹਾਂ, ਉਸ ਤੋਂ ਬਾਅਦ ਹੀ ਇਹ ਫੈਸਲੇ ਹੋਏ ਨੇ। ਔਰ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ ਕਿ ਪਰਮਾਣੂ ਦੀ ਬਲੈਕਮੇਲਿੰਗ ਨਹੀਂ ਚੱਲੇਗੀ, ਇਹਦੇ ਬਹੁਤ ਡੂੰਘੇ ਔਰ ਗਹਿਰੇ ਮਤਲਬ ਨੇ। ਕੀ ਇਸ ਤਰ੍ਹਾਂ ਦੀਆਂ ਰਿਪੋਰਟਾਂ ਸੀ ਕਿ ਪਾਕਿਸਤਾਨ ਪਰਮਾਣੂ ਹਥਿਆਰਾਂ ਦੇ ਦਿਖਾਵੇ ਨਾਲ ਬਲੈਕਮੇਲ ਕਰ ਰਿਹਾ ਸੀ, ਜਾਂ ਜਨਤਕ ਧਮਕੀਆਂ ਜਿਹੜੀਆਂ ਪਾਕਿਸਤਾਨ ਵੱਲੋਂ ਦਿੱਤੀਆਂ ਗਈਆਂ ਉਹਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਕਾਰਿਆ, ਇਹ ਮਹੱਤਵਪੂਰਨ ਗੱਲ ਹੋ ਜਾਂਦੀ ਹੈ। ਸੋ ਕੁੱਲ ਮਿਲਾ ਕੇ ਪ੍ਰਧਾਨ ਮੰਤਰੀ ਦਾ ਭਾਸ਼ਣ ਪੂਰੀ ਸਥਿਤੀ ਨੂੰ ਸਾਫ਼ ਕਰਨ ਵਾਲਾ ਹੈ ਕਿ ਪਾਕਿਸਤਾਨ ਦੇ ਖਿਲਾਫ ਸੀਜ਼ ਫਾਇਰ ਹੈ, ਸਸਪੈਂਡ ਹੈ, ਇਹ ਪੂਰੀ ਕਾਰਵਾਈ ਖਤਮ ਨਹੀਂ। ਸੋ ਕੁੱਲ ਮਿਲਾ ਕੇ ਪ੍ਰਧਾਨ ਮੰਤਰੀ ਦੇ ਇਸ ਭਾਸ਼ਣ ਤੋਂ ਬਾਅਦ ਹੁਣ ਵਿਰੋਧੀ ਧਿਰਾਂ ਦਾ ਕੀ ਜਵਾਬ ਆਉਂਦਾ ਹੈ, ਪਾਕਿਸਤਾਨ ਵਾਲੇ ਪਾਸਿਓਂ ਕੀ ਰਿਐਕਸ਼ਨ ਆਉਂਦਾ ਹੈ, ਇਹਦਾ ਇੰਤਜ਼ਾਰ ਰਹੇਗਾ ਔਰ ਬਿਲਕੁਲ ਤਾਜ਼ੇ ਅਪਡੇਟ ਔਰ ਐਨਾਲਿਸਿਸ ਦੇ ਨਾਲ ਅਸੀਂ ਫੇਰ ਮਿਲਾਂਗੇ। ਬਹੁਤ ਧੰਨਵਾਦ।